ਸਾਲ ਹੋ ਗਏ ਹੈ, ਸਾਡੀ ਗੱਲ ਕੋਈ ਨਹੀਂ ਸੁਣੀ ਜਾਂਦੀ। ਭਾਈ ਕੌਂਕੇ ਨੂੰ ਸ਼ਹੀਦ ਕਰਤਾ, ਉਹਦੇ ਬੰਦ ਬੰਦ ਕੱਟ ਤੇ ਅਸੀਂ ਹਾਈ ਕੋਰਟ ਦੇ ਵਿੱਚ ਚਸ਼ਮਦੀਦ ਗਵਾਹ ਦਾ ਬਿਆਨ ਵੀ ਦੇਤਾ। ਜਸਕਰਨ ਸਿੰਘ ਕੌਂਕੇ ਸਾਹਿਬ ਦੇ ਨਾਲ ਜਗਰਾਉਂ ਦੇ CIA ਦੇ ਵਿੱਚ ਗ੍ਰਿਫਤਾਰ ਸੀ। ਉਸ ਨੇ ਚਸ਼ਮਦੀਦ ਗਵਾਹੀ ਲਿਖ ਕੇ ਦਿੱਤੀ ਹੈ ਕਿ ਕੌਂਕੇ ਸਾਹਿਬ ਦਾ ਬੰਦ ਬੰਦ ਕੱਟ ਕੇ ਜਿਹੜੀ ਖਾਦ ਦੀ ਬੋਰੀ ਹੁੰਦੀ ਹੈ, ਪਲਾਸਟਿਕ ਦੀ ਬਣੀ ਹੁੰਦੀ ਹੈ, ਤਿੰਨ ਬੋਰੀਆਂ ਦੇ ਵਿੱਚ ਉਹਨਾਂ ਦਾ ਸਰੀਰ ਕੱਟ ਕੇ ਪਾਇਆ। ਨਾਲ ਸਤਲੁਜ ਦੇ ਵਿੱਚ ਜਿੱਥੇ ਦਰਿਆ ਦੀ ਗਹਿਰਾਈ ਸੀ, ਉੱਥੇ ਜਾ ਕੇ ਬੋਰੀਆਂ ਨੂੰ ਉਲਟਾਤਾ। ਕੌਂਕੇ ਸਾਹਿਬ ਦਾ ਸਾਰਾ ਸਰੀਰ ਸਤਲੁਜ ਦਰਿਆ ਦੇ ਵਿੱਚ ਪਾਤਾ। ਹੁਣ ਜੇ ਇਹੋ ਜਿਹੇ ਹੁੰਦੇ ਐ ਸਿੱਖ ਜਥੇਦਾਰਾਂ ਦੇ ਕਤਲ, ਫਿਰ ਉਸ ਤੋਂ ਬਾਅਦ ਸਾਡੇ ਬਹੁਤ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੋਏ ਐ, ਕਿਸੇ ਨੇ ਆਵਾਜ਼ ਨਹੀਂ ਉਠਾਈ। ਪਰ ਸਾਡੀ ਪਾਰਟੀ ਨੇ ਹਾਈ ਕੋਰਟ ਦੇ ਵਿੱਚ ਲਖਨਪਾਲ ਜੀ ਸਾਡੇ ਵਕੀਲ ਹੈ, ਉਹਨਾਂ ਦੇ ਰਾਹੀਂ ਮੁਕੱਦਮਾ ਕੀਤਾ, ਪਰ ਹਾਈ ਕੋਰਟ ਨੇ ਉਸ ਨੂੰ ਮੰਨਿਆ ਨਹੀਂ, ਖਾਰਜ ਕਰਤਾ। ਇਹ ਨਹੀਂ ਹੈ ਕਿ ਅਸੀਂ ਕਰਦੇ ਨਹੀਂ, ਕਰਦੇ ਅਸੀਂ ਸਾਰਾ ਕੁਝ ਹੈ, ਪਰ ਪਿੱਛੇ ਜੇ ਜ਼ੋਰ ਹੋਵੇ ਤਾਂ ਫੇਰ ਜੱਜਾਂ ਤੇ ਹਕੂਮਤ ਨੂੰ ਪਤਾ ਲੱਗਦਾ ਕਿ ਇਹ ਪਾਰਟੀ ਦੇ ਪਿੱਛੇ ਵਜ਼ਨ ਹੈ ਤੇ ਸਾਡੀ ਗੱਲ ਪੁੱਗਦੀ ਹੈ। ਇਹ ਵੋਟ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਗੱਲਾਂ ਕਰਨ ਦੇ ਲਈ ਤੁਹਾਡੇ ਨਾਲ ਬਹੁਤ ਹੈਗੀਆਂ। ਹਲਦਵਾਨੀ ਉੱਤਰਾਖੰਡ ਦੇ ਵਿੱਚ ਸ਼ਹਿਰ ਹੈ, ਉੱਥੇ ਆ ਪਿਛਲੇ 2-3 ਦਿਨਾਂ ਦੇ ਵਿੱਚ ਮੁਤੱਸਬੀ ਹਿੰਦੂਤਵਾ ਨੇ ਮੁਸਲਮਾਨਾਂ ਦੀ ਬਣੀ ਹੋਈ ਮਸਜਿਦ ਉਹ ਤੋੜਤੀ, ਸ਼ਹੀਦ ਕਰਤੀ। ਉਹਨਾਂ ਦਾ ਜਿਹੜਾ ਸਕੂਲ ਸੀਗਾ, ਮਦਰਸਾ ਸੀ, ਉਹ ਵੀ ਢਹਿ ਢੇਰੀ ਕਰਤਾ। ਮੇਰਾ ਕਹਿਣ ਦਾ ਮਤਲਬ ਹੈ, ਘੱਟ ਗਿਣਤੀਆਂ ਦੇ ਉੱਤੇ ਬੀਜੇਪੀ ਦੀ ਕਿਉਂ ਅੱਖ ਹੈ?
ਫਿਰ ਸੈਂਟਰ ਦੇ ਵਿੱਚ ਜਿਹੜੇ ਅਫਸਰ ਹੈ, ਉਹਨਾਂ ਦਾ ਸਿੱਧਾ ਪਤਾ ਲੱਗ ਗਿਆ ਹੁਣ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਕਿਹੜੇ ਕਿਹੜੇ ਅਫਸਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰਾਅ ਤੇ ਆਈਬੀ ਤੇ ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰਾਂ ਨੇ ਬਾਹਰ ਮੁਲਕਾਂ ਦੇ ਵਿੱਚ ਸਾਡੇ ਸਿੱਖਾਂ ਨੂੰ ਸ਼ਹੀਦ ਕਰਵਾਇਆ। ਇਹ ਬਿਲਕੁਲ ਗਲਤ ਗੱਲ ਹੈ, ਪਰ ਇੱਕ ਡਿਪਾਰਟਮੈਂਟ ਖੁਫੀਆ ਏਜੰਸੀਆਂ ਦੇ ਵਿੱਚ ਬਣਾਤੀ ਹੈ, ਜਿਹੜੀ ਕਿ ਹੁਣ ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਨਿਸ਼ਾਨੇ ਹੇਠ ਲੈ ਕੇ ਆਉਣਗੇ। ਮੇਰਾ ਕਹਿਣ ਦਾ ਮਤਲਬ ਹੈ ਕਿ ਕੀ ਸਾਡਾ ਮੁੱਲ ਹੈ? ਬਗੈਰ ਵੋਟ ਤੋਂ ਆਪਣਾ ਮੁੱਲ ਸਿਫਰ, ਸਿਫਰ।
Subscribe to One India channel and never miss an update.